ਸ਼੍ਰੀ ਆਤਮਾਨੰਦ ਆਸ਼ਰਮ ਵਿਸ਼ਵਨਾਥ ਮੰਦਿਰ ਵਿਖੇ ਸਵਾਮੀ ਮਹੰਤ ਆਤਮਜੋਤੀ ਗਿਰੀ ਜੀ ਅਤੇ ਸਵਾਮੀ ਮਹੰਤ ਆਤਮ ਪ੍ਰਕਾਸ਼ ਗਿਰੀ ਜੀ ਦੀ ਅਗਵਾਈ ਹੇਠ ਵਿਰਾਟ ਅਧਿਆਤਮਿਕ ਸੰਮੇਲਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਸਵਾਮੀ ਦਿਨੇਸ਼ਾਨੰਦ ਗਿਰੀ, ਸਵਾਮੀ ਸਰਵਗਿਆਨੰਦ, ਸਵਾਮੀ ਕਰੁਣਾ ਗਿਰੀ ਜੀ, ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਸਵਾਮੀ ਕ੍ਰਿਸ਼ਨਾਨੰਦ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਬੜੇ ਮਹਾਂਪੁਰਸ਼ ਮਹਾਤਮਾ ਸੰਤ ਬੈਠੇ ਨੇ, ਉਹਨਾਂ ਨੇ ਹੁਣੇ ਸਾਨੂੰ ਬੜੇ ਵਿਸਤਾਰ ਨਾਲ ਦੱਸ ਰਹੇ ਸੀ ਗਊ ਮਾਤਾ ਦੀ ਸੇਵਾ ਵਾਸਤੇ ਕਿ ਕਿਸ ਤਰੀਕੇ ਨਾਲ ਅਸੀਂ ਗਊ ਮਾਤਾ ਨੂੰ ਆਪਣਾ ਪੂਜਦੇ ਵੀ ਹੈ, ਉਹਨਾਂ ਨੂੰ ਆਪਣੀ ਗਊ ਮਾਂ ਆਪਣਾ ਮਾਨ ਵੀ ਸਨਮਾਨ ਵੀ ਦਿੰਦੇ ਹਾਂ। ਸੋ ਮੈਂ ਸਮਝਦਾ ਕਿ ਅੱਜ ਦੇ ਦਿਨ ਸਾਨੂੰ ਸਾਰਿਆਂ ਨੂੰ ਜੋ ਸਾਡੇ ਦੱਸੇ ਹੋਏ ਮਾਰਗ ਨੇ, ਖਾਸ ਕਰਕੇ ਸਾਡੇ ਰੀਤੀ ਰਿਵਾਜ ਨੇ, ਸਾਨੂੰ ਸਾਰਿਆਂ ਨੂੰ ਪੂਰੇ ਕਰਨੇ ਚਾਹੀਦੇ ਨੇ।